ਆਏ ਫਿਰ ਮੈਡਮ ਜੀ ਅੰਦਰ।
ਨਹੀਂ ਨਹੀਂ ਸਰ, ਨਹੀਂ, ਆਏ ਅੰਦਰ ਕੀ ਗੱਲ ਕਰਨੀ, ਉਰੇ ਕਰ ਲਓ ਨਾ ਗੱਲ, ਦੱਸ ਦੋ ਮੈਨੂੰ।
ਉਹ ਬਹਿ ਜਾਂਦਾ ਮਿੰਟ, ਗੱਲਾਂ ਬਾਤਾਂ ਕਰਦੇ ਹਾਂ।
ਚਲੋ ਕੋਈ ਗੱਲ ਨਹੀਂ, ਚੱਲ ਬਹਿ ਜਾਂਦੀ ਹੈਗੀ। ਠੀਕ ਹੈ, ਚਲੋ ਫਿਰ।
ਆ ਜਾਓ, ਆ ਜਾਓ।
ਠੀਕ ਹੈ ਸਰ, ਦੱਸੋ। ਸਰ ਗੱਲਾਂ ਤਾਂ ਉਹ ਵੀ ਹੋਣਗੀਆਂ, ਬਾਹਰ ਕਿਉਂ ਭੇੜਦੇ ਹੋ? ਸਰ ਸੁਣ ਲਓ ਨਾ ਗੱਲ ਤੁਸੀਂ, ਗੱਲਾਂ ਤਾਂ ਵੈਸੇ ਵੀ ਹੋਣਗੀਆਂ, ਫਿਰ ਬਾਹਰ ਕਾਹਦੇ ਵਾਸਤੇ ਭੇੜ ਰਹੇ ਹੋ? ਮੈਂ ਤੁਹਾਨੂੰ ਕੀ ਦੱਸਾਂ, ਜਿਹੜਾ ਤੁਹਾਡਾ ਸਾਹਬ ਆ ਨਾ, ਮੈਂ ਤਾਂ ਰੂਮ 'ਚ ਰੈਸਟ ਕਰ ਰਹੀ ਸੀ, ਆ ਕੇ ਨਾ ਉਹ ਤਾਂ ਕੋਈ ਨਹੀਂ ਸੀਗਾ ਘਰੇ, ਕਿਪੂ ਵੀ ਦੁਕਾਨ ਤੇ ਚਲਾ ਗਿਆ, ਤੁਸੀਂ ਵੀ ਹੈ ਨਹੀਂ ਸੀ ਘਰੇ।
ਹੂੰ ਹੂੰ ਹੂੰ
ਉਹ ਤਾਂ ਐਂ ਫਾਇਦਾ ਚੱਕ ਕੇ ਤੇ ਅੰਦਰ ਜਾ ਵੜਿਆ ਰੂਮ 'ਚ, ਨਾ ਨੌਕ ਕਰਕੇ ਗਿਆ, ਜਾ ਕੇ ਮੈਨੂੰ ਚਿੰਬੜੀ ਗਿਆ ਤਾਂ।
ਹੂੰ ਆ ਕੀ ਕਹੀ ਨਹੀਂ ਹੈਗੀ ਤੂੰ? ਗੱਲ ਦੱਸਦਾ, ਉਹ ਨੌਕਰ ਜਿਹਨੂੰ ਨਾ ਘਰੋਂ ਕੱਢ ਦੇ।
ਕਿਉਂ?
ਠੀਕ ਹੈ, ਹਾਂ, ਉਹ ਹੈ ਨਹੀਂ ਬੰਦਾ ਸਹੀ, ਗਲਤ ਲੱਗਦਾ ਮੈਨੂੰ।
ਉਹ ਨਹੀਂ ਯਾਰ, ਗਰੀਬ ਹੈਗਾ, ਕੀ ਹੁੰਦਾਗਾ, ਕੰਮ ਫੇਰ ਕਰ ਲਾਂਗੇ, ਆ ਜਾ ਨਾ, ਪਹਿਲਾਂ ਅੰਦਰਲਾ ਕੰਮ ਨਿਬੇੜਦੇ ਆ, ਫੇਰ ਬਾਹਰ ਕਰੀ ਕੰਮ।
ਅੱਛਾ ਜੀ, ਚੱਲ ਅੰਦਰਲਾ ਨਿਬੇੜ ਲੈਨੇ ਆ।
ਹੋਰ
ਓਹੋ, ਸਮਾਨ ਤਾਂ ਮਿਲਿਆ ਨਹੀਂ ਜਿਹੜਾ ਮੈਡਮ ਨੇ ਭੇਜ। ਹੁਣ ਮੈਡਮ ਕਿੱਧਰ ਗਈ ਯਾਰ, ਦੀਂਹਦੀ ਨੀ ਗੀ। ਝਾੜੂ ਹੀ ਲਾ ਦਿੰਨੇ ਆ ਯਾਰ।
ਸਰ ਇਹ ਕੀ ਬਦਤਮੀਜੀ ਆ? ਮੈਂ ਤੁਹਾਨੂੰ ਕਹੀ ਤਾਂ ਜਦੋਂ ਇੱਕ ਵਾਰੀ, ਸਰ ਛੱਡੋ।
ਕੀ ਹੋਇਆ ਮਾਲਕ, ਤੁਸੀਂ ਇੰਨੇ ਡਰੇ ਹੋਏ ਕਾਹਤੋਂ ਆ?
ਉਹ ਜਿਹੜਾ ਕੇਜੇ ਦਾ ਸਾਰਾ ਉਹ ਬਦਤਮੀਜੀ ਕਰ ਰਿਹਾ ਸੀਗਾ।
ਆਓ ਮੈਡਮ ਜੀ, ਪਾਣੀ ਦਾ। ਆਓ ਮੈਡਮ ਜੀ, ਬਹਿ ਜਾਓ ਇੱਥੇ ਮੰਜੇ ਤੇ, ਮੈਂ ਪਾਣੀ ਲਿਆਉਣਾ ਗਾ, ਬਹਿ ਜਾਓ ਤੁਸੀਂ। ਆ ਲਓ ਜੀ। ਉਹ ਕੀ ਕਰਨ ਲੱਗ ਗਿਆ ਤੁਹਾਡੇ ਕਮਰੇ 'ਚ ਜੀ?
ਪੁੱਛਣਾ ਕਿਪੂ, ਕੋਈ ਨਹੀਂ ਘਰੇ ਸੀ, ਤੇਰਾ ਸਰ ਵੀ ਚਲਿਆ ਗਿਆ, ਤੇ ਤੈਨੂੰ ਵੀ ਦੁਕਾਨ ਤੇ ਭੇਜਤਾ ਮੈਨੂੰ ਲੱਗਦਾ ਨਾ, ਤੇ ਤੈਨੂੰ ਵੀ ਦੁਕਾਨ ਤੇ ਭੇਜਤਾ ਦੇਖਾ ਨਾ।
ਹਾਂਜੀ।
ਉਸ ਤੋਂ ਬਾਅਦ ਮੈਂ ਤਾਂ ਰੈਸਟ ਕਰਨ ਲੱਗ ਗਈ, ਮੈਂ ਕਿਹਾ ਮੇਰੀ ਅੱਖ ਲੱਗ ਪਏਗੀ, ਤੇ ਨਾ ਉਹਨੇ ਨੌਕ ਕਰਿਆ, ਆ ਕੇ ਨਾ ਬੈੱਡ ਤੇ ਬਹਿ ਗਿਆ। ਮੈਂ ਬੈਠੇ ਦਾ ਵੀ ਨੀ ਮੈਨੂੰ ਪਤਾ ਲੱਗਿਆ, ਮੈਨੂੰ ਤਾਂ ਅੱਖ ਲੱਗ ਗਈ। ਉਸ ਤੋਂ ਬਾਅਦ ਜਦੋਂ ਉਹਨੇ ਐਂ ਕਰਿਆ, ਹੱਥ ਫੜਿਆ ਜਾਂ ਚੁੰਨੀ ਖਿੱਚ ਲਈ ਮੇਰੀ, ਮੈਨੂੰ ਤਾਂ ਫੇਰ ਪਤਾ ਲੱਗਿਆ। ਮੈਂ ਡਰ ਕੇ ਉੱਠ ਖੜੀ, ਮੈਂ ਆਖਿਆ, ਮੈਂ ਕਿਹਾ ਸਰ ਕੁਛ ਚਾਹੀਦਾ ਸੀ? ਨਹੀਂ, ਕਹਿੰਦਾ ਕੁਛ ਨੀ ਚਾਹੀਦਾ, ਮੈਂ ਤਾਂ ਕਹਿੰਦਾ ਉਰੇ ਤੇਰੇ ਰੂਮ 'ਚ ਹੀ ਆਇਆ ਵਾਂ, ਕਾਹਦੇ ਵਾਸਤੇ? ਤੇ ਮੈਂ ਤਾਂ ਡਰ ਗਈ। ਕਹਿੰਦਾ ਮੈਂ ਤਾਂ ਤੇਰੇ ਕੋਲ ਬਹਿ ਕੇ ਗੱਲਾਂ ਕਰਨੀਆਂ ਨੇ ਹੈਗੀਆਂ, ਜਿਵੇਂ ਬਦਤਮੀਜ਼ੀ ਕਰਦੇ ਹੁੰਦੇ ਹੈਗੇ ਉਸ ਤਰ੍ਹਾਂ ਲੱਗ ਗਿਆ ਕਰਨ। ਮੈਂ ਕਿਹਾ ਹੈਂ?
ਸਮਝ ਗਿਆ ਮੈਂ।
ਮੈਂ
ਮੈਡਮ ਜੀ ਵਧੀਆ ਰਹੋਗੇ, ਤੁਸੀਂ ਸਾਹਿਬ ਨੂੰ ਕਹਿ ਕੇ ਉਹਨੂੰ ਬਾਹਰ ਕਢਾ ਦਿਓ, ਇਹੋ ਜਿਹੀ ਪ੍ਰਮੋਸ਼ਨ ਕਰੂਗਾ ਉਹ।
ਕਿਹਾ ਸੀਗਾ, ਕਿਹਾ ਸੀ ਤੇਰੇ ਸਾਹਿਬ ਨੂੰ ਉਸ ਦਿਨ ਵੀ ਮੈਂ ਕਿਹਾ ਸੀਗਾ, ਮੈਂ ਕਿਹਾ ਹੈ ਨੀ ਗਾ ਬੰਦਾ ਵਧੀਆ, ਮੈਂ ਕਿਹਾ ਤੂੰ ਉਹਨੂੰ ਘਰੇ ਕਿਉਂ ਬੁਲਾਇਆ ਗਾ?
ਹੂੰ। ਬੰਦਾ ਬੇਕਾਰ ਹੀ ਆ ਉਹ, ਬੌਸ ਬੂਸ ਜਾਂ ਕਿਹੜਾ ਲੱਗਦਾ ਉਹ, ਠਰਕੀ ਆ ਸਿਰੇ ਦਾ।
ਨਹੀਂ ਹੈਂ। ਤੈਨੂੰ ਕੀ ਪਤਾ ਗਾ? ਕਹਿੰਦਾ ਉਹਦੇ ਨਾਲ ਮੇਰਾ ਕੰਟਰੈਕਟ ਸਾਈਨ ਹੋਇਆ ਹੋਇਆ, ਐਂ ਆਗਾ ਵਾਹਗਾ, ਮੈਨੂੰ ਸੌ ਕੁਛ ਬੋਲਣ ਲੱਗ ਗਿਆ। ਤਾਂ
ਤੁਸੀਂ ਅੱਜ ਇੱਕ ਵਾਰੀ ਫੇਰ ਗੱਲ ਕਰਿਓ।
ਉਹ ਤਾਂ ਮੇਰੀ ਗਲਤੀ ਕੱਢ ਦੇਣੀ ਆ।
ਅੱਜ ਤਾਂ ਬਾਈ ਚਾਂਸ ਮੈਂ ਆ ਗਿਆ, ਜੇ ਜਮਾ ਇਕੱਲੇ ਹੁੰਦੇ ਤੁਹਾਡੇ ਨਾਲ ਜ਼ਬਰਦਸਤੀ ਕਰਨੀ ਸੀ ਉਹਨੇ ਸਮਾਰ ਕੇ।
ਮੈਂ ਬੈੱਡ ਤੋਂ ਉੱਤਰ ਕੇ ਉੱਧਰਲੇ ਪਾਸੇ ਹੋ ਗਈ, ਫਿਰ ਵੀ ਮੂਹਰੇ ਦੀ ਹੋ ਗਿਆ। ਕਹਿੰਦਾ ਕੋਈ ਨਹੀਂ ਹੈਗਾ ਘਰ, ਅੱਜ ਤਾਂ ਬਚਦੀ ਨਹੀਂ ਹੈਗੀ, ਮੈਂ ਤਾਂ ਜਾਨ ਨਿਕਲਣ ਵਾਲੀ ਹੋ ਗਈ। ਮੈਂ ਕਿਹੜੇ ਆਈ ਨਹੀਂ ਪਤਾ ਜੇ ਤੂੰ ਨਾ ਆਉਂਦਾ ਕੀ ਹੁੰਦਾ ਇੱਥੇ।
ਤੁਸੀਂ ਸਾਹਿਬ ਨਾਲ ਕਹਿ ਕੇ ਉਹਨੂੰ ਬਾਹਰ ਕਢਾ ਦਿਓ, ਬੰਦਾ ਹੈ ਨੀ ਗਾ। ਤੁਹਾਡੇ ਪੱਲੇ ਕੱਲੀ ਉਹਨਾਂ ਸਾਹਿਬ ਦੇ ਪ੍ਰਮੋਸ਼ਨ ਦੀ ਹੋ ਰਹੀ ਆ। ਐ ਪਹਿਲਾਂ ਦੇਖ ਤਾਂ ਲਵੇ ਬੰਦਾ ਕਿਹੋ ਜਿਹਾ ਗਾ, ਉਹਦੀ ਅੱਖ ਦੇਖੇ, ਬੋਲ ਚਾਲ ਦੇਖੇ।
ਹੁਣ ਤਾਂ ਕਹਤਾ, ਕਹਿੰਦਾ ਇਹ ਤਾਂ ਵਿਆਹਿਆ ਵਰਿਆ, ਇਹ ਵੱਡੇ ਲੋਕ ਹੈਗੇ, ਪੈਸੇ ਵਾਲੇ ਆ, ਆਪਣਾ ਕੰਮ ਖੜ ਜੂਗਾ, ਐਂ ਆ, ਸੌ ਕੁਛ ਲੱਗ ਗਿਆ ਮੈਨੂੰ ਬੋਲਣ।
ਕਿਉਂ ਵਿਆਹੇ ਬਾਰੇ ਕਿਹੜਾ ਫਿਰ ਉਹਨਾਂ 'ਚ ਕਿਹੜਾ ਬੁਰੀਆਂ ਆਦਤਾਂ ਨਹੀਂ ਹੁੰਦੀਆਂ, ਵਿਆਹੇ ਬਾਰੇ ਬਾਹਲੇ ਸਿੱਧੇ ਹੁੰਦੇ ਆ।
ਤੈਨੂੰ ਕੀ ਹੁੰਦਾ ਗਾ ਜਦੋਂ ਗੱਲਾਂ ਕਰ ਲੇਂਗੀ ਬਹਿ ਕੇ। ਉਸ ਦਿਨ ਮੈਨੂੰ ਐਂ ਬੋਲਿਆ ਤੇਰੇ ਸਾਹਿਬ ਤਾਂ।
ਇਹਨਾਂ ਨੂੰ ਤੁਹਾਡੇ ਤੱਕਰ ਮਤਲਬ ਨਹੀਂ ਹੈਗਾ ਸਾਹਿਬ ਜੀ ਨੂੰ ਵੀ, ਆਪਦੀ ਪ੍ਰਮੋਸ਼ਨ ਤੱਕਰ ਆ, ਪੈਸਾ ਕੱਲਾ ਚੱਟਣਾ ਗਾ।
ਹੈਂ।
ਮੇਰੇ ਕਹੇ ਤੇ ਇੱਕ ਵਾਰੀ ਫੇਰ ਗੱਲ ਕਰਕੇ ਦੇਖਿਓ, ਇਹਨੂੰ ਕਢਾ ਦਿਓ ਜਿੰਨਾ ਹੋ ਸਕੇ ਜਲਦੀ ਤੋਂ ਜਲਦੀ। ਤੁਹਾਡਾ ਬਹੁਤ ਔਖਾ ਹੋ ਜੂ ਮੈਡਮ ਜੀ। ਨਾ ਮੈਂ ਹੁਣ ਕੈਦ ਪੁੱਛ ਤਾਂ ਮੈਂ ਵੀ ਲਵਾਂ, ਮੈਂ ਤਾਂ ਮੇਰੀ ਕੀ ਔਕਾਤ ਆ, ਮੈਨੂੰ ਫਿਰ ਨੌਕਰੀ ਤੋਂ ਕਢਾ ਦੂ ਉਹ।
ਪਹਿਲਾਂ ਤੇਰਾ ਸਾਹਿਬ ਤਾਂ ਪਹਿਲਾਂ ਹੀ ਲੱਗਦਾ ਗਾ ਬਸ।
ਹੂੰ।
ਐਂ ਤਾਂ ਕਹੀ ਨਾ ਵੀ ਮੈਂ ਗੱਲ ਕਰੀ ਹੈ ਜਾਂ ਮੈਂ ਕਿਹਾ ਗਾ, ਕੁਛ ਨਾ ਕਹੀਂ ਤੂੰ ਤਾਂ, ਤੇਰੇ ਤੇ ਤਾਂ ਪਹਿਲਾਂ ਹੀ ਲੱਗਦਾ ਹੁਣ।
ਮੈਨੂੰ ਤਾਂ ਬਹੁਤ ਗੁੱਸਾ ਆ ਰਿਹਾ, ਫੜ ਕੇ ਟਕਲੇ ਨੂੰ ਝੰਮਦਾ ਉਹਨੂੰ ਮੈਂ, ਇਹੋ ਜਿਹਾ ਬੌਸ ਆ ਉਹ।
ਹੁਣ ਉਹਨੂੰ ਤਾਂ ਐਂ ਹੈਗਾ ਵੀ ਅੰਦਰ ਬੈਠਾ ਗਾ,
ਮੈਡਮ ਜੀ ਤੁਸੀਂ ਆਰਾਮ ਕਰ ਲਓ, ਮੈਂ ਕਰ ਲੈਣਾ ਜਿਹੜਾ ਝਾੜੂ ਦਾ ਰਹਿ ਗਿਆ ਸੀ ਮਾੜਾ ਮੋਟਾ।
ਕਹਿ ਕੇ ਦੇਖੂੰ ਬਸ। ਠੀਕ ਹੈ।
ਤੁਸੀਂ ਰੈਸਟ ਕਰ ਲਓ। ਕਮਾਲ ਦਾ ਬੰਦਾ ਟਕਲਾ ਜਿਹਾ।
ਸੋਨੀ, ਹਾਂ ਪਈਆਂ, ਕੀ ਹੋ ਗਿਆ?
ਜੀ ਬਸ ਉਹੀ ਪਈ ਸੀ, ਪਾਣੀ ਲੈ
ਪਾਣੀ ਤਾਂ ਲਿਆ ਹੁਣ।
ਇੱਕ ਮਿੰਟ ਲਿਆਉਣੀ ਆ।
ਸਾਰਾ ਦਿਨ ਤਾਂ ਪਈ ਰਹਿੰਦੀ ਹੈ ਨਜ਼ਾਰਿਆਂ ਨਾਲ, ਹਨਾ? ਪਤਾ ਨਹੀਂ ਇਹਨੂੰ ਕੀ ਹੋਇਆ ਕੀ ਨਾ। ਲੈ ਕਾਹਦਾ ਨੌਕਰ ਲਾ ਲਿਆ ਯਾਰ, ਇਹ ਤਾਂ ਜਮਾ ਵਿਹਲੀ ਰਹਿੰਦੀ ਹੈਗੀ, ਹਨਾ? ਵਿਹਲੀ ਬੈਠੀ ਦੇ ਦਿਮਾਗ 'ਚ ਪਤਾ ਨਹੀਂ ਕੀ ਕੀ ਚੱਲਦਾ ਰਹਿੰਦਾ ਹੈਗਾ। ਬੁਲਾਇਆ ਸੀ?
ਪਾਣੀ ਤਾਂ ਪੀ ਲਓ, ਦੱਸਦੀ ਹਾਂ।
ਬੋਲਾ।
ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀਗੀ।
ਪਹਿਲਾਂ ਗੁੱਸਾ ਕੀਤਾ ਹੈਗਾ?
ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀਗੀ, ਜਿਹੜਾ ਤੁਹਾਡਾ ਸਰ ਹੈਗਾ ਤੇ ਇਹਨੂੰ ਤੁਸੀਂ ਐਂ ਕਹਿ ਦਿਓ ਵੀ ਆਪਦਾ ਘਰੇ ਚਲਿਆ ਜਾਵੇ, ਜਾਂ ਤੁਸੀਂ ਉਹਦਾ ਕੰਮ ਦਫ਼ਤਰ 'ਚ ਹੀ ਕਰ ਲਿਆ ਕਰੋ ਉੱਥੋਂ ਤੁਸੀਂ।
ਹੂੰ ਹੂੰ ਕਿਉਂ?
ਨਹੀਂ, ਇਹ ਬੰਦਾ ਸਹੀ ਨਹੀਂ ਹੈਗਾ, ਇੱਥੇ ਨਹੀਂ ਰਹਿਣਾ ਚਾਹੀਦਾ ਘਰੇ।
ਸਹੀ ਦਾ ਮਤਲਬ ਤੇਰਾ ਕੀ ਹੈਗਾ? ਮਸਾਂ ਕੰਟਰੈਕਟ ਮਿਲੇਗਾ, ਮਸਾਂ ਮੈਂ ਹਾੜੇ ਪੈਰੀ ਹੱਥ ਲਾਉਣ ਤੱਕ ਗਿਆਗਾ, ਐਡਾ ਵੱਡਾ ਹੱਥ ਮਾਰਾਂਗੇ ਆਪਾਂ, ਤੂੰ ਸੋਚ ਵੀ ਨਹੀਂ ਸਕਦੀ ਹੈਗੀ।
ਆਪਣੇ ਪੱਲੇ ਨਾ ਕੱਲਾ ਪੈਸਾ ਤੇ ਤੇਰਾ ਕੰਟਰੈਕਟ ਹੀ ਰਹਿ ਜਾਣਾਗਾ।
ਓਏ ਯਾਰ ਪੈਸੇ ਬਿਨਾਂ ਹੈ ਕੀ ਹੈਗਾ? ਤੂੰ ਮੈਨੂੰ ਐਂ ਤਾਂ ਦੱਸ ਦੇ ਸੋਨੀ, ਪੈਸੇ ਬਿਨਾਂ ਤੂੰ ਪਲਾਂਗ ਭਰ ਕੇ ਦਿਖਾ ਦੇ ਲੈ, ਤੂੰ ਬਾਹਰ ਵਗ ਜਾ ਲੈ, ਜਮਾ ਐਂ ਕਹਿੰਦੇ ਮੈਂ ਗਰੀਬ ਆਂ ਲੈ, ਤੈਨੂੰ ਕੋਈ ਨਹੀਂ ਦੇਖਦਾ ਹੈਗਾ। ਐਂ ਪੈਸਾ ਹੋਵੇ, ਸਾਰਾ ਕੁਛ ਕੋਲੇ ਹੋਵੇ, ਲੈ ਪੈਰੀ ਹੱਥ ਲਾਉਣਗੇ। ਕਹਿੰਦੇ ਕਹੋਂਦੇ ਵੀ ਸੜਿਆ ਜਿਹਾ ਬੰਦਾ ਬੇਇੱਜ਼ਤੀ ਕਰਦਾ ਹੁੰਦਾ ਜੇ ਪੱਲੇ ਕੁਛ ਨਾ ਹੋਵੇ।
ਪੈਸਾ ਹੋਵੇ ਮੈਂ ਮੰਨਦੀ ਹਾਂ, ਸਭ ਕੁਝ ਖਰੀਦਿਆ ਜਾ ਸਕਦਾ, ਪਰ ਇੱਜ਼ਤ ਨਹੀਂ ਖਰੀਦੀ ਜਾ ਸਕਦੀ।
ਹਾਂ,
ਫਿਰ
ਤੇਰਾ ਕਹਿਣ ਦਾ ਕੀ ਮਤਲਬ ਹੈ ਦੱਸੀ?
ਕਹਿਣ ਦਾ ਮਤਲਬ ਕੀ ਆ, ਮੈਂ ਤਾਂ ਨਾ ਕੋਈ ਨਹੀਂ ਸੀਗਾ, ਤੁਸੀਂ ਵੀ ਚਲੇ ਗਏ ਸੀਗੇ, ਉਸ ਤੋਂ ਬਾਅਦ ਨੌਕਰ ਵੀ ਦੁਕਾਨ ਤੇ ਭੇਜਤਾ ਉਹਨੇ, ਮੈਂ ਰੂਮ 'ਚ ਰੈਸਟ ਕਰ ਰਹੀ ਸੀ।
ਹਾਂ ਹਾਂ ਹੂੰ ਹੂੰ ਹੂੰ
ਹੁਣ ਮੈਂ ਤੁਹਾਨੂੰ ਕੀ ਦੱਸਾਂ, ਜਿਹੜਾ ਤੁਹਾਡਾ ਸਾਹਬ ਆ ਨਾ, ਮੈਂ ਤਾਂ ਰੂਮ 'ਚ ਰੈਸਟ ਕਰ ਰਹੀ ਸੀ, ਆ ਕੇ ਨਾ ਉਹ ਤਾਂ ਕੋਈ ਨਹੀਂ ਸੀਗਾ ਘਰੇ, ਕਿਪੂ ਵੀ ਦੁਕਾਨ ਤੇ ਚਲਿਆ ਗਿਆ, ਤੁਸੀਂ ਵੀ ਹੈ ਨਹੀਂ ਸੀ ਘਰੇ।
ਹੂੰ
ਉਹ ਤਾਂ ਐਂ ਫਾਇਦਾ ਚੱਕ ਕੇ ਤੇ ਅੰਦਰ ਜਾ ਵੜਿਆ ਰੂਮ 'ਚ, ਨਾ ਨੌਕ ਕਰਕੇ ਗਿਆ, ਜਾ ਕੇ ਮੈਨੂੰ ਚਿੰਬੜੀ ਗਿਆ ਤਾਂ।
ਹੂੰ ਆ ਕੀ ਕਹੀ ਨਹੀਂ ਹੈਗੀ ਤੂੰ? ਤੈਨੂੰ ਤਮੀਜ਼ ਹੈ ਨਹੀਂ ਗੀ? ਐਵੇਂ ਬਲੇਮ ਲਾਈ ਜਾਂਦੀ ਹੈ ਉਤੇ। ਤੂੰ ਤਾਂ ਕਿੰਨਾ ਸੀਨੀਅਰ ਹੈਗਾ, ਚੁੱਪ ਕਰ ਜਾ, ਇੱਕ ਇੱਕ ਸ਼ਬਦ ਵੀ ਨਾ ਬੋਲੀ।
ਯਾਰ ਮੇਰੇ ਤੇ ਮੇਰੇ ਤੇ ਯਕੀਨ ਨਹੀਂ ਤੈਨੂੰ?
ਜਦੋਂ ਦਾ ਆਇਆ ਮੈਨੂੰ ਪਤਾ ਤੂੰ ਲੱਗੀ ਜਾਂਦੀ ਆ ਉਹਦੇ ਤੇ, ਫੇਰ ਕੀ ਹੋ ਗਿਆ
ਕਹਿੰਦੇ ਫੇਰ ਕੀ ਹੋ ਗਿਆ?
ਯਾਰ? ਨਹੀਂ ਹੋ ਸਕਦਾ ਇਹ, ਠੀਕ ਹੈ ਨਾ? ਮੈਂ ਜਾਣਦਾ ਉਹਨਾਂ ਨੂੰ, ਉੱਥੇ ਵੀ ਕੰਮ ਕੀਤੀ ਹੈ ਇੰਨਾ ਚਿਰ, ਉੱਥੇ ਵੀ ਕੁੜੀਆਂ ਤਾਂ ਹੈਗੀਆਂ ਸੀਗੀਆਂ।
ਹਾਂ, ਮੇਰੇ ਤੇ ਯਕੀਨ ਨਹੀਂ ਹੈਗਾ ਤੁਹਾਨੂੰ, ਤੁਹਾਡਾ ਸਾਹਿਬ ਤੇ ਯਕੀਨ ਹੈ।
ਗੱਲ ਯਕੀਨ ਦੀ ਨਹੀਂ ਹੈਗੀ ਯਾਰ, ਅਸਲ ਨਾਲ ਤੂੰ ਗੱਲ ਸਮਝ ਨਹੀਂ ਰਹੀ। ਉਹਦੇ ਦੀ ਉਹਦੇ ਤੂੰ ਉਹਦੇ ਬਾਰੇ ਕੁਛ ਨਾ ਕੁਛ ਕਿਹਾ, ਠੀਕ ਹੈ? ਜਦੋਂ ਤੈਨੂੰ ਮੈਂ ਇੱਕ ਵਾਰੀ ਕਹਿਤਾ ਯਾਰ, ਬੰਦਾ ਸਮਝਦਾਰ ਸੀਨੀਅਰ ਹੈਗਾ,
ਜਿਹੜਾ ਸੀਨੀਅਰ, ਤੁਸੀਂ ਤਾਂ ਸੀਨੀਅਰ ਸੀਨੀਅਰ ਕਹਿੰਦੇ ਤਾਂ ਉਹੀ ਗੱਲ, ਭੈਣ ਦਾ ਖਸਮ ਠਰਕ ਹੀ ਹੈਗਾ। ਕਦੇ ਤੁਸੀਂ ਅੱਖਾਂ 'ਚ ਅੱਖਾਂ ਪਾ ਕੇ ਦੇਖੀਆਂ ਉਹਦੇ? ਐਂ ਆਉਂਦਾ ਗਾ ਉਹ ਤਾਂ ਜਿਵੇਂ ਬਸ ਕਾਹਨੂੰ ਬੁਲਾਉਣੇ ਆਗਾ ਮੈਂ ਤਾਂ।
ਜ਼ਬਾਨ ਸੰਭਾਲ ਆਪਣੀ, ਠੀਕ ਹੈ? ਬੋਲ ਤੂੰ ਕਿੱਦਾਂ ਰਹੀ ਹੈਗੀ, ਉਹ ਵੀ ਮੇਰੇ ਸਾਹਮਣੇ।
ਹੋਰ
ਹਿੰਮਤ ਤੇਰੀ ਕਿਵੇਂ ਹੋਈ?
ਹੋਰ ਕਿਹਦੇ ਸਾਹਮਣੇ ਬੋਲਾਂ, ਕਿਹਨੂੰ ਕਹਾਂ ਮੈਂ ਜਾ ਕੇ?
ਤੂੰ ਨੀਵੀਂ ਅੱਖ ਨੀਵੀਂ ਕਰਕੇ ਗੱਲ ਕਰ ਮੇਰੇ ਨਾਲ।
ਤੁਹਾਨੂੰ ਹੈ ਨਹੀਂ ਮੇਰੇ ਤੇ ਯਕੀਨ।
ਅੱਖ 'ਚ ਅੱਖ ਪਾਉਣ ਦੀ ਤੇਰੀ ਹਿੰਮਤ ਨਹੀਂ ਹੈਗੀ, ਠੀਕ ਹੈ ਨਾ? ਮੈਂ ਆਪੇ ਸਭ ਕੁਝ ਹੈਂਡਲ ਕਰ ਲੂੰਗਾ।
ਬਸ ਤੁਹਾਡੇ ਮੂਹਰੇ ਨਾ ਹੱਥ ਬੰਨੇ, ਤੁਸੀਂ ਉਹਨੂੰ ਘਰੋਂ ਕੱਢ ਦਿਓ ਜੇ ਤੁਸੀਂ ਆਪਦਾ ਘਰ ਬਚਾਉਣਾ।
ਓਏ ਲੱਗੀ ਹੋਈ। ਕੋਈ ਨਾ ਯਾਰ, ਮੇਰਾ ਕੰਮ ਹੋ ਜਾਣ ਦੇ, ਘਰ ਕਿਧਰੇ ਨਹੀਂ ਜਾਣ ਲੱਗ ਰਿਹਾ ਹੈਗਾ। ਉਹੀ ਉਹ ਕਰੀ ਜਾਂਦੇ, ਜਾ ਵਗ ਜਾ ਹੁਣ। ਉਹੀ ਮੂਡ ਖਰਾਬ ਕਰ ਦਿੰਦੀ ਹੈਗੀ ਆਉਣ ਸਾਰ। ਪਤਾ ਨਹੀਂ ਕਿੱਥੋਂ ਕਹੇ ਜਿਹੇ ਹੈਗੇ, ਕੱਲੀ ਰਹਿ ਕੇ ਰਾਜੀ ਹੈਗੀ ਓਏ, ਕਿਸੇ ਨੂੰ ਜਰਦੀ ਨਹੀਂ ਹੈਗੀ। ਦੋ ਦਿਨ ਆ ਗਿਆ ਫੇਰ ਕੀ ਦੱਸ ਹੋ ਗਿਆ, ਦਸ ਦਿਨਾਂ ਦਾ ਸਾਰਾ ਕੰਮ ਆਗਾ। ਇਹਨੂੰ ਚੰਬੜ ਗਿਆ ਵੱਡੀ ਨੌਡੀ ਖਾਨ ਨੂੰ, ਗਾਹਾਂ ਹੋਰ ਪਰੀਆਂ ਗੀ ਤੂੰ ਗੱਲਾਂ ਦੇ ਕਰਦੀ।
ਮੇਰੇ ਤੇ ਤਾਂ ਯਕੀਨ ਹੀ ਨਹੀਂ ਹੈਗਾ, ਉਹ ਬੌਸ ਤੇ ਤਾਂ ਯਕੀਨ ਆ, ਕੱਲਾ ਪੈਸਾ ਪੈਸਾ ਦੇਖੀ ਜਾਂਦਾ ਹੈਗਾ। ਮੈਂ ਤਾਂ ਫੋਨ ਕਰਕੇ ਘਰੇ ਸੱਦਿਆ, ਮੈਂ ਕਿਹਾ ਸਮਝੂਗਾ ਇਹਦੇ ਨਾਲੋਂ ਤਾਂ ਨਾ ਵੱਧ ਉਹੀ ਗੱਲ ਨੌਕਰ ਕਹਿਣ ਨੂੰ ਤਾਂ ਹੁਣ ਉਹਨੂੰ ਮੇਰਾ ਜੀਅ ਨਹੀਂ ਕਰਦਾ ਹੈਗਾ। ਹੁਣ ਤਾਂ ਕੀਪੂ ਜੀ ਕਹਿਣ ਨੂੰ ਜੀਅ ਕਰਦਾ। ਉਹਨੇ ਇੰਨੀ ਮੇਰੀ ਮਦਦ ਕਰੀ ਹੈਗੀ, ਇੰਨਾ ਸਮਝਿਆ ਗਾ ਮੈਨੂੰ ਹੈਂ। ਤੇ ਇੱਕ ਇਹ ਆ, ਇਹਨੇ ਆ ਕੇ ਕੇਰਾਂ ਵੀ ਨਹੀਂ ਐਂ ਕਿਹਾ ਵੀ ਹਾਂ ਇਹ ਗਲਤ ਆ, ਕੋਈ ਨਹੀਂ ਵੀ ਮੈਂ ਸਰ ਨਾਲ ਗੱਲ ਕਰਦਾ, ਇਹ ਵੀ ਨਹੀਂ ਕਿਹਾ। ਜੇ ਮੈਨੂੰ ਹੀ ਗਲਤ ਕਹਿ ਤਾ, ਭੱਗ ਜਾ ਕਹਿੰਦਾ ਮੇਰੀ ਅੱਖਾਂ ਤੋਂ ਪਰੇ।
ਥੱਕ ਗਿਆ ਯਾਰ। ਓਹੋ।
ਓ ਹੈਲੋ,
ਮੈਨੂੰ ਹੋਇਆ ਕੋਈ ਰਿਸ਼ਤੇਦਾਰ ਨਹੀਂ ਆ ਰਹੀ ਆ ਤੁਹਾਡੀ।
ਕਿਉਂ
ਤੁਸੀਂ ਅੱਜ ਕਿਵੇਂ ਆ ਗਏ ਟੱਪਾ ਵਾਲਿਆ?
ਕਿਉਂ ਮੇਰੇ ਵਾਸਤੇ ਇਹ ਬਣਿਆ ਨਹੀਂ ਜਾਂ ਚੰਗਾ ਨਹੀਂ ਲੱਗ ਰਿਹਾ ਮੇਰੇ ਤੇ?
ਐਂ ਲੱਗਦਾ ਜਿਵੇਂ ਅੰਬਰਾਂ ਤੋਂ ਪਰੀ ਉੱਤਰ ਕੇ ਆ ਗਈ ਹੋਵੇ।
ਅੱਛਾ, ਫਲਾਟ ਕਰ ਰਿਹਾ ਹੈਗਾ।
ਨਹੀਂ ਯਾਰ, ਸੱਚੀ ਬਹੁਤ ਸੋਹਣੇ ਲੱਗ ਰਹੇ ਹੋ।
ਹਮ, ਮੈਨੂੰ ਤਾਂ ਨੀਤ ਜੀ ਵਿਗੜੀ ਲੱਗਦੀ ਆ।
ਨੀਤ ਤਾਂ ਨਹੀਂ ਵਿਗੜੀ, ਬਸ ਉਹੀ ਬਾਹਲੇ ਸੋਹਣੇ ਲੱਗੀ ਜਾਂਦੇ ਹੋ ਅੱਜ।
ਅੱਛਾ, ਮੈਂ ਤਾਂ ਚਾਹੁੰਦੀ ਇਹ ਸੀ।
ਹਮ।
ਚੱਲ ਆ ਜਾ ਫਿਰ, ਧੁੱਪ ਚੋਂ ਆਇਆ ਕੰਮ ਕਰਕੇ ਅੰਦਰ ਬੈਠਦੇ ਆਂਗੇ ਏਸੀ ਲਾ ਕੇ।
ਮੇਰੇ ਆਹ ਕਹਿ ਰਹਿੰਦੇ ਆ ਕੰਮ ਹਲੇ।
ਕੰਮ ਫੇਰ ਕਰ ਲਾਂਗੇ, ਆ ਜਾ ਨਾ, ਪਹਿਲਾਂ ਅੰਦਰਲਾ ਕੰਮ ਨਿਬੇੜਦੇ ਆ, ਫੇਰ ਬਾਹਰ ਕਰੀਂ ਕੰਮ।
ਅੱਛਾ ਜੀ, ਚੱਲ ਅੰਦਰਲਾ ਨਿਬੇੜ ਲੈਨੇ ਆ।
ਹੋਰ
ਕਿੱਧਰ ਗਈ ਮੈਡਮ? ਹਾਂਜੀ ਮੈਡਮ ਸਿੰਘ।
ਅੱਜ ਸਰ ਆਹਾਂ
ਕੀ
ਗੇਟਅਪ ਕਿਵੇਂ ਚੇਂਜ ਹੋ ਗਿਆ ਤੁਹਾਡਾ?
ਇਹ ਬਦਲਣੇ ਪੈਂਦੇ ਨਾ ਫਿਰ। ਅੱਜ ਪਿੰਡਾਂ 'ਚ
ਅੱਛਾ, ਪਿੰਡ 'ਚ ਰਹਿੰਦੇ ਹੋਗੇ ਵੀ ਤਾਂ ਕਰਕੇ ਹਨਾ ਪਿੰਡ।
ਬੌਂਸ ਗਏ ਨਾ, ਫਿਰ ਬੌਂਸ ਬਦਲਣਾ ਪੈਂਦਾ, ਢੰਗ ਉਹ ਜਿਹਾ ਕਰਨਾ ਪੈਂਦਾ।
ਅੱਛਾ, ਠੀਕ ਹੈ।
ਕੈਸੇ ਰਹਿਣਾ ਪੈਂਦਾ ਪਿੰਡਾਂ ਪੁੰਡਾਂ 'ਚ ਜਾਂ ਬਾਹਰ ਸ਼ਹਿਰਾਂ 'ਚ।
ਹਮ, ਤੁਹਾਡਾ ਰੂਮ ਤਾਂ ਉੱਧਰ ਸੀਗਾ, ਤੁਸੀਂ ਇੱਧਰ ਕਿਉਂ ਤੇ ਜਾਂਦੇ? ਉੱਧਰ ਵਗ ਜਾਓ ਫਿਰ, ਆਪਦੇ ਰੂਮ 'ਚ ਵਗ।
ਫਿਰ ਇੱਧਰ ਕੀ ਹੋ ਗਿਆ?
ਨਹੀਂ, ਮੈਂ ਤਾਂ ਵੈਸੇ ਹੀ ਕਹਿ ਰਹੀ ਸੀ, ਆਪਦੇ ਰੂਮ 'ਚ ਚਲੇ ਜਾਓ, ਉੱਧਰ ਕੰਮ ਹੋਊਗਾ ਤੁਹਾਡਾ।
ਕੰਮ ਉੱਧਰ ਵੀ ਕਰ ਲਾਂਗੇ, ਫਿਰ ਜੇ ਦੋ ਮਿੰਟ ਗੱਲਾਂ ਕਰ ਲਾਂਗੇ ਫਿਰ ਕੀ ਗੱਲ ਆ।
ਨਹੀਂ, ਐਂ ਤਾਂ ਕੋਈ ਚੱਕਰ ਨਹੀਂ, ਮੈਂ ਤਾਂ ਵੈਸੇ ਹੀ ਕਹਿ ਰਹੀ ਸੀਗੀ।
ਹਾਂ,
ਮੈਂ ਕਿਹਾ ਚੱਲ ਤੁਸੀਂ ਆਪਦੇ ਰੂਮ 'ਚ ਚਲੇ ਜਾਓਗੇ ਉੱਧਰ, ਮੈਂ ਕਿਹਾ ਇੱਧਰ ਤਾਂ ਮੇਰਾ ਰੂਮ ਹੈਗਾ ਨਾ।
ਠੀਕ ਹੈ। ਫਿਰ ਤੁਹਾਡੇ ਨਾਲ ਮੇਰਾ ਕੀ ਬਣਿਆ?
ਨਹੀਂ, ਚੱਲ ਕੋਈ ਗੱਲ ਨਹੀਂ, ਤੁਸੀਂ ਕੇਜੇ ਦੇ ਬੌਸ ਹੋਗੇ ਦੇਖ ਹਨਾ, ਸਰ ਕਹਿੰਦੇ ਤੁਹਾਨੂੰ ਵੱਡੇ ਹੋਗੇ, ਚੱਲ ਫਿਰ ਮੇਰੇ ਕਿਹੜਾ ਤੁਸੀਂ ਕੋਈ ਹੋਰ ਲੱਗੇ, ਮੇਰੇ ਵੀ ਸਾਰੇ ਹੀ ਲੱਗੇ ਫਿਰ, ਵੱਡੇ ਹੋਗੇ ਫਿਰ ਵੀ ਆਪ ਨੂੰ ਹਨਾ, ਮੈਂ ਐਂ ਥੋੜ੍ਹੀ ਕਹਿੰਦੀ ਹੈਗੀ।
ਹਾਂ ਹਾਂ, ਹੁਣ ਤਾਂ ਮੇਰੇ ਉਹਦੇ ਮੰਨੀ ਤਾਂ ਭਰਜਾਈ ਲੱਗੀ ਹੈ ਨਾ ਫਿਰ।
ਭਰਜਾਈ ਕਿਵੇਂ ਲੱਗੀ?
ਹੋਰ ਨਾ।
ਨਹੀਂ ਨਹੀਂ, ਇਹ ਗੱਲ ਗਲਤ ਆ, ਆਪਦਾ ਹੱਥ ਜਿਹਾ ਤੁਸੀਂ ਨਾ ਮਾੜਾ ਜਿਹਾ ਪਰੇ ਰੱਖੋ ਤੇ।
ਆਏ ਮੈਂ ਤੈਨੂੰ ਖਾਂਦਾ ਤਾਂ ਨਹੀਂ, ਇੰਨਾ ਕੁ ਡਰਦੀ ਹਾਂ ਤੂੰ।
ਨਹੀਂ ਨਹੀਂ, ਐਂ ਤਾਂ ਕੋਈ ਚੱਕਰ ਨਹੀਂ ਹੈਗਾ।
ਜੇ ਅਸੀਂ ਬਹੁਤ ਆ ਫਿਰ ਐਂ ਤਾਂ ਨਹੀਂ,
ਹਾਂ, ਉਹ ਤਾਂ ਠੀਕ ਹੈਗਾ, ਐਂ ਤਾਂ ਮੈਨੂੰ ਪਤਾ ਹੈਗਾ ਤੁਹਾਡਾ।
ਫਿਰ ਫਿਰ ਇੰਨਾ ਡਰਨਾ ਨਹੀਂ ਚਾਹੀਦਾ। ਹੂੰ।
ਨਹੀਂ ਨਹੀਂ, ਐਂ ਤਾਂ ਕੋਈ ਗੱਲ ਨਹੀਂ।
ਫਿਰ ਮੈਂ ਗੁੱਸੇ ਹੋਈ, ਫਿਰ ਮੈਂ ਕੀ ਕਰਾਂ?
ਨਹੀਂ ਨਹੀਂ, ਸਾਰਾ ਗੁੱਸੇ ਕਾਹਦੇ ਵਾਸਤੇ ਹੋਣਾਗਾ ਤੁਸੀਂ?
ਤੁਸੀਂ ਜੇ ਐਂ ਆਖੋ
ਕਿਉਂ, ਕੋਈ ਤੁਹਾਡੀ ਸੇਵਾ 'ਚ ਕਮੀ ਹੈਗੀ?
ਆ, ਜੇ ਤੁਸੀਂ ਐਂ ਕਰੋ ਗੱਲਾਂ, ਦੋ ਮਿੰਟ ਗੱਲਾਂ ਬਾਤਾਂ ਹੁੰਦੀਆਂ ਬਹੁਤ ਪਿਆ।
ਨਹੀਂ ਨਹੀਂ, ਦੱਸੋ, ਕੋਈ ਗੱਲ ਨਹੀਂ, ਮੈਂ ਕਿਹੜਾ ਐਂ ਕਹਿੰਦੀ ਹੈਗੀ।
ਮੈਨੂੰ ਜੇ ਮੋਹ ਆਉਂਦਾ ਤੁਹਾਡਾ ਫੇਰ ਹੀ ਗੱਲਾਂ ਕਰਦਾ, ਦੂਜੇ ਬੰਦੇ ਨੂੰ ਮੈਂ ਕਰੀਆਂ ਹੀ ਨਹੀਂ ਗੱਲਾਂ।
ਹਾਂ ਹਾਂ, ਕੋਈ ਚੱਕ ਕੋਈ ਚੱਕਰ ਨਹੀਂ ਇਹ ਗੱਲ। ਹਾਂ, ਠੀਕ ਹੈ, ਕੋਈ ਚੱਕਰ ਨਹੀਂ ਗਾ।
ਹੂੰ।
ਹੂੰ, ਨਹੀਂ ਨਹੀਂ, ਗੁੱਸੇ ਕਾਹਦੇ ਵਾਸਤੇ ਹੋਣਾਗਾ, ਕੋਈ ਗੱਲ ਨਹੀਂ, ਜਿਹੜੇ ਗੱਲ ਕਰਨੀ ਆ ਦੱਸੋ, ਕੀ ਕਹਿੰਦੇ ਹੋ?
ਆਏ ਫਿਰ ਮੈਡਮ ਜੀ ਅੰਦਰ।
ਨਹੀਂ ਨਹੀਂ ਸਰ, ਨਹੀਂ, ਆਏ ਅੰਦਰ ਕੀ ਗੱਲ ਕਰਨੀ, ਉਰੇ ਕਰ ਲਓ ਨਾ ਗੱਲ, ਦੱਸ ਦੋ ਮੈਨੂੰ।
ਉਹ ਬਹਿ ਦੋ ਮਿੰਟ ਗੱਲਾਂ ਬਾਤਾਂ ਕਰਦੇ ਹਾਂ।
ਚਲੋ ਕੋਈ ਗੱਲ ਨਹੀਂ, ਚੱਲ ਬਹਿ ਜਾਂਦੀ ਹੈਗੀ, ਠੀਕ ਹੈ, ਚਲੋ ਫਿਰ।
ਆ ਜਾਓ ਆ ਜਾਓ, ਮੈਂ ਆ ਜਾਓ ਆ ਜਾਓ।
ਹੇ ਪਰਮਾਤਮਾ ਬਚਾਈ ਇਹ ਤੋਂ। ਠੀਕ ਹੈ ਸਰ, ਦੱਸੋ। ਸਰ, ਗੱਲਾਂ ਤਾਂ ਉਹ ਵੀ ਹੋਣਗੇ, ਬਾਹਰ ਕਿਉਂ ਭੇੜਦੇ ਹੋ? ਸਰ, ਸੁਣ ਲਓ ਨਾ ਗੱਲ ਤੁਸੀਂ, ਗੱਲਾਂ ਤਾਂ ਵੈਸੇ ਵੀ ਹੋਣਗੀਆਂ, ਫਿਰ ਬਾਹਰ ਕਾਹਦੇ ਵਾਸਤੇ ਭੇੜ ਰਹੇ ਹੋ?
ਕੋਈ ਗੱਲ ਨਹੀਂ, ਬਾਹਰ ਭੇੜ ਕੇ ਹੋਰ ਗੱਲਾਂ ਵੀ ਕਰਨੀਆਂ ਸਾਰੀਆਂ।
ਨਹੀਂ ਸਰ, ਬਹਿ ਜਾਓ ਤੁਸੀਂ, ਕੋਈ ਗੱਲ ਨਹੀਂ, ਫਿਰ ਤੁਸੀਂ ਬਾਹਰ ਕਾਹਤੋਂ ਭੇੜ ਕੇ ਆਏ ਹੋ?
ਤੁਸੀਂ ਤਾਂ ਬਹਿ ਜਾਓ ਕੋਲੇ,
ਮੈਂ ਬਹਿਣੀ ਹੈਗੀ, ਫਿਰ ਮੈਂ ਬਾਹਰ ਖੋਲ ਕੇ ਆਉਣੀ ਹੈਗੀ, ਬਹਿ ਜਾਓ ਤੁਸੀਂ।
ਫਿਰ ਬਾਹਰ ਨੂੰ ਕਿੰਨਾ ਕਮਾਲ ਆ।
ਕਿੱਧਰ ਜਾਨੀ ਆਉਣਾ?
ਮੈਂ ਥੋੜਾ ਜਿਹਾ ਕੰਮ ਜਾ ਕੇ ਆਉਂਦੀ ਸੀ।
ਤੂੰ ਘਰੇ ਰਿਹਾ ਕਰਨਾ।
ਯਾਰ, ਘਰੇ ਹੀ ਹੁੰਨੀ ਹੈਗੀ ਚੌਵੀ ਘੰਟੇ।
ਯਾਰ ਤੂੰ ਉੱਧਰ ਕਾਹਤੋਂ ਨਹੀਂ ਰਹਿੰਦੀ, ਇੱਥੇ ਕਾਹਤੋਂ ਆਉਣੀ ਹੈਗੀ? ਜਦੋਂ ਤੈਨੂੰ ਕਿਹਾ ਕਹਿੰਦਾ ਵੀ ਉੱਧਰਲੀ ਕੋਠੀ 'ਚ ਰਹਿ।
ਬਸ ਵੈਸੇ ਹੀ ਆ ਗਈ ਸੀ ਗੇੜਾ ਮਾਰਨ ਮੈਂ ਤਾਂ।
ਤੈਨੂੰ ਪਰਮਿਸ਼ਨ ਹੈਗੀ ਹੈਗੀ ਬਾਹਰ ਜਾਣ ਦੀ? ਹੈਂ?
ਪਰਮਿਸ਼ਨ ਹੈਗੀ ਆ ਤੈਨੂੰ ਜਾਣ ਦੀ?
ਇਹਦੇ ਚ ਪਰਮਿਸ਼ਨ ਵਾਲੀ ਕੀ ਗੱਲ ਆ ਯਾਰ, ਉਹ ਵੀ ਆਪਣਾ ਘਰ।
ਤੂੰ ਆਪਦਾ ਰਹਿ, ਪਹਿਲਾਂ ਤੂੰ ਨੌਕਰ ਜੇ ਨਾਲ ਉਹ ਕਰਦੀ ਰਹੀ, ਠੀਕ ਹੈ ਨਾ? ਹੁਣ ਤੂੰ ਇੱਧਰ ਆਉਣੀ ਹੈਗੀ, ਇੱਧਰ ਆਉਣ ਦੀ ਲੋੜ ਨਹੀਂ ਹੈਗੀ।
ਫਿਰ ਕੀ ਹੋ ਗਿਆ ਮਾੜਾ ਮੋਟਾ ਜੇ ਆ ਗਈ ਇੱਧਰ ਗੇੜਾ ਮਾਰ ਲਿਆ ਇਹਦੇ ਚ।
ਫੇਰ ਕੀ ਹੋ ਗਿਆ ਨਾਲੇ ਹੋਰ, ਜੋ ਤੈਨੂੰ ਪਰਮਿਸ਼ਨ ਹੀ ਨਹੀਂ ਹੈਗੀ।
ਚੰਗਾ ਜੀ, ਫਿਰ ਘਾਬਰਦੇ ਕਿਉਂ?
ਘਾਬਰ ਦੇਗਾ ਤੂੰ ਹੋਗੇ, ਜਾਓ ਕਿੱਥੇ ਜਾਣਾਗਾ, ਐਵੇਂ ਕਰੀ ਜਾਂਦੇ ਹੈਗੇ, ਮੈਨੂੰ ਫੋਨ ਆਈ ਜਾਂਦੇ ਆ।
ਆ ਬਸ ਤੁਹਾਡਾ ਤਾਂ ਕੰਮ ਦਾ ਹੀ ਰਹਿੰਦਾ ਗਾ ਕੱਲਾ।
ਹੈਲੋ, ਬਾਗਲ ਚ ਨਹੀਂ ਆਉਣਾ ਹੈਗਾ, ਠੀਕ ਆ?
ਚੰਗਾ ਜੀ, ਨਹੀਂ ਆਉਂਦੀ ਆ, ਲੋਕ ਲਾ ਜਾਂਦੀ ਹੈਗੀ, ਠੀਕ ਹੈ।
ਕੰਮ ਵਾਲੇ ਬੰਦੇ ਆਪੇ ਆਉਣਗੇ, ਲੋਕ ਲਾ ਦੇਣ ਵਾਲੇ। ਐਂ ਤੁਰੀ ਫਿਰਦੀ ਹੈਗੀ।
ਮੈਨੂੰ ਐ ਸੀ ਮੈਂ ਕਿਹਾ ਚੱਲ ਸਮਾਨ ਸਮੂਨ ਦੇਖ ਕੇ ਮੈਂ ਆਪ ਸਾਂਭ ਲੈਂਦੀ ਆ।
ਅੱਜ ਛੁੱਟੀ ਸੀਗੀ, ਐਂ ਨੀ ਤਾਂ ਮੈਨੂੰ ਐ ਘੁੰਮ ਫਿਰ ਕੇ ਆਵਾਂਗੇ।
ਅੱਛਾ ਜੀ, ਘੁੰਮ ਫਿਰ ਕੇ ਆਉਣਾ।
ਆ ਜਾ ਆ ਜਾ।
ਅੱਜ ਕਿਵੇਂ ਯਾਦ ਆ ਗਈ ਵੀ ਘੁੰਮ ਫਿਰ ਕੇ ਆਉਣਾ?
ਉਹ ਕੋਈ ਨਾ ਫਿਰ ਤੂੰ ਲਾ ਲੋਕ, ਤੈਨੂੰ ਦੱਸਦਾ ਪਤਾ ਮੈਂ।
ਨਾ ਨਾ, ਇੰਨਾ ਨਾ ਘਾਬਰਿਆ ਕਰੋ।
ਗੱਲ ਘਾਬਰਨ ਦੀ ਨਹੀਂ ਹੈਗੀ, ਤੂੰ ਮੇਰੇ ਕਹਿਣੇ 'ਚ ਨਹੀਂ ਹੈਗੀ, ਤੂੰ ਗੱਲ ਨਹੀਂ ਮੰਨਦੀ ਹੈਗੀ। ਮੈਂ ਤੇਰੇ ਵਾਸਤੇ ਇੰਨਾ ਪੈਸਾ ਕਮਾਉਣਾ, ਦਿਨ ਰਾਤ ਲੱਗਿਆ ਰਹਿਣਾਗਾ।
ਹਾਏ ਓਏ ਰੱਬਾ, ਕਹਿੰਦਾ ਕਹਿਣੇ ਚ ਨਹੀਂ। ਕਿਉਂ ਕਹਿਣੇ ਚ ਕਿਉਂ ਨਹੀਂ ਹੈਗੀ?
ਕਿਉਂ ਨਹੀਂ ਹੈਗੀ ਫਿਰ? ਤੂੰ ਇੱਥੇ ਕੀ ਅੰਬ ਲੈਣ ਆਈ ਸੀਗੀ?
ਉਹ ਯਾਰ ਮੈਂ ਤੈਨੂੰ ਕਹਿ ਦਿੱਤਾ ਵੀ ਮੈਂ ਸਮਾਨ ਜਿਹਾ ਥੋੜਾ ਸਾਂਭਣ ਵਾਲਾ ਸੀ, ਮੈਂ ਕਿਹਾ ਚੱਲ ਸਾਂਭਦਾ।
ਕਹਿ ਦਿੱਤਾ ਨਾਲੇ ਹੋਰ। ਨੋ ਨੋ ਨੋ, ਤੈਨੂੰ ਪਰਮਿਸ਼ਨ ਹੀ ਨਹੀਂ ਹੈ। ਤੈਨੂੰ ਇੱਕ ਗੱਲ ਦੱਸਦਾ, ਉਹ ਨੌਕਰ ਜਿਹਨੂੰ ਨਾ ਘਰੋਂ ਕੱਢ ਦੇ।
ਕਿਉਂ?
ਠੀਕ ਆ? ਹਾਂ, ਉਹ ਹੈ ਨਹੀਂ ਬੰਦਾ ਸਹੀ, ਗਲਤ ਲੱਗਦਾ ਮੈਨੂੰ।
ਉਹ ਨਹੀਂ ਯਾਰ, ਗਰੀਬ ਹੈਗਾ, ਕੀ ਹੁੰਦਾਗਾ।
ਮਾਲਕ ਨੂੰ ਕਹਿ ਕੇ ਕੱਪੜੇ ਵੀ ਧਵਾਉਣ ਵਾਲੇ ਆ ਯਾਰ, ਬਹੁਤ ਖਰਾਬ ਹੋ ਰਹੇ ਆ। ਆਪ ਹੀ ਧੋਣੇ ਪੈਣਗੇ ਹੱਥ 'ਚ, ਮਾਲਕਣ ਤਾਂ ਕਿੱਥੇ ਧੋਊਗੀ। ਇੱਕ ਆਹ ਹੋ ਗਿਆ ਪਰਨਾ ਜਾਂ ਸ਼ਰਟ ਹੀ ਨੇ ਹੈਗੀਆਂ, ਲੋਰਾਂ ਤਾਂ ਠੀਕ ਨੇ। ਚਾ ਹਾਂਜੀ ਮਾਲਕਣ ਜੀ।
KiPPU, ਅੱਛਾ ਇੱਧਰ ਬੈਠਾ।
ਹਾਂਜੀ,
ਆ ਲੈ ਚਾਹ ਬਣਾਈ ਸੀਗੀ, ਮੈਂ ਆਵਾਜ਼ ਮਾਰੀ ਗਈ।
ਇੱਧਰ ਹੀ ਬਹਿ ਗਿਆ ਸੀ ਮਾਲਕਣ ਮੈਂ ਤਾਂ।
ਆ ਕੱਪੜੇ ਜਦੋਂ ਮੈਂ ਮਸ਼ੀਨ 'ਚ ਪਾਏ ਨਾ, ਉਦੋਂ ਮੈਨੂੰ ਫੜਾ ਦੀ, ਬਾਅਦ ਚੋਂ ਮੈਂ ਉਹ ਉਹ 'ਚ ਮਸ਼ੀਨ 'ਚ ਧੋ ਦੂੰਗੀ, ਚੰਗਾ?
ਨਾ ਇਹ ਤਾਂ ਮੈਂ ਆਪੇ ਧੋ ਲਊ, ਤੁਸੀਂ ਕਾਹਨੂੰ ਖੇਚਲਾ ਕਰੋਗੇ।
ਕੋਈ ਗੱਲ ਨੀ, ਉਹ 'ਚ ਸਰਫ ਪਿਆ ਹੁੰਦਾਗਾ ਬਹੁਤ ਜ਼ਿਆਦੇ, ਤੇ ਉਹ ਤੁਹਾਨੂੰ ਪਤਾ ਤਾਂ ਹੈਗਾ ਤੇਰੇ ਸਾਹਿਬ ਦੇ ਕੱਪੜੇ ਕਿਹੜਾ ਜ਼ਿਆਦੇ ਮੈਲੇ ਹੁੰਦੇ ਹੈਗੇ, ਉਹਦਾ ਕਰਕੇ ਉਸੇ ਦੇ ਇਕੱਲੇ ਦੇ ਧੋਣ ਵਾਲੇ ਅੱਜ, ਠੀਕ ਹੈ? ਬਸ ਤੂੰ ਨਾ ਧੋਈ ਹੱਥੀਂ ਕੱਪੜੇ, ਚੰਗਾ?
ਠੀਕ ਹੈ ਜੀ।
ਹੂੰ ਤੇ ਇੱਕ ਫਿਰ ਕੀ ਸੋਚਿਆ?
ਕਾਹਦੇ ਬਾਰੇ ਜੀ?
ਕਾਹਦੇ ਬਾਰੇ? ਭੁੱਲ ਗਿਆ?
ਦੱਸੋ ਵੀ ਫੇਰ ਵੀ।
ਅੱਛਾ ਦੁਬਾਰਾ ਦੱਸਾਂ ਤੈਨੂੰ ਫੇਰ ਯਾਦ ਆਊ।
ਉਹ ਕੰਮਾਂ 'ਚ ਖਿਆਲਾਂ 'ਚ ਰਹਿਣਾ ਮੈਡਮ ਜੀ, ਭੁੱਲ ਜਾਂਦਾ ਕੀ ਕੁਛ ਕਿਹਾ ਸੀਗਾ।
ਆਪਾਂ ਕੋਈ ਪਿਆਰ ਦੀ ਗੱਲ ਕਰੀ ਸੀ ਤੇਰੇ ਨਾਲ।
ਉਹ ਅੱਛਾ, ਉਹ ਬੈੱਡਰੂਮ 'ਚ ਬਹਿ ਕੇ।
ਹੂੰ, ਯਾਦ ਨੀ?
ਉਹ ਤਾਂ ਬਸ ਉਹਨੂੰ ਭੁੱਲੇ 'ਚ ਹੀ ਫਾਇਦਾ ਮੈਡਮ ਜੀ, ਮਾਲਕਣ ਜੀ ਉਹਨੂੰ ਯਾਦ ਕਰੇ 'ਚ ਨਹੀਂ ਫਾਇਦਾ।
ਕਿਉਂ?
ਮੈਡਮ ਜੀ ਆਪਣੇ 'ਚ ਫਰਕ ਤਾਂ ਦੇਖੋ, ਮੈਂ ਮਾਮੂਲੀ ਜਾਂ ਨੌਕਰ, ਤੁਸੀਂ ਮਾਲਕਣ।
ਮੇਰੀ ਤਾਂ ਔਕਾਤ ਤੁਹਾਨੂੰ ਹੱਥ ਲਾਉਣ ਦੀ ਵੀ ਨਹੀਂ ਹੈਗੀ, ਟੱਚ ਕਰਨ ਦੀ ਵੀ ਨਹੀਂ। ਮੈਂ ਤੁਹਾਨੂੰ ਪਿਆਰ ਕਿੱਥੋਂ ਦੇ ਦੂੰਗਾ?
ਕੱਲਾ ਪੈਸਾ ਹੁੰਦਾ ਗਾ ਸਾਰਾ ਕੁਝ ਵੀ ਹੱਥ ਲਾਉਣ ਦੀ ਔਕਾਤ ਨਹੀਂ ਹੈਗੀ। ਜੇ ਮੇਰੇ ਕੋਲੇ ਪੈਸਾ ਤਾਂ ਮੈਂ ਬਹੁਤ ਜ਼ਿਆਦਾ ਵੱਡੀ ਹੈਗੀ ਵੀ ਪੈਸਾ ਗਾ ਕੱਲਾ। ਜੇ ਤੂੰ
ਮੇਰੇ ਲਈ ਤਾਂ ਤੁਸੀਂ ਬਹੁਤ ਵੱਡੇ ਹੋ ਮਾਲਕਿਨ। ਤੁਹਾਡੇ ਲਈ ਭਾਵੇਂ ਮੈਂ ਬਰਾਬਰ ਦਾ ਹੋਵਾਂ, ਮੇਰੇ ਲਈ ਤੁਸੀਂ ਬਹੁਤ ਵੱਡੇ ਹੋ, ਬਹੁਤ ਫਰਕ ਆ ਤੁਹਾਡੇ ਤੇ ਮੇਰੇ 'ਚ।
ਪਰ ਮੈਂ ਨਹੀਂ ਸਮਝਦੀ ਫਰਕ। ਤੂੰ ਕਿਉਂ ਨਹੀਂ ਸੋਚਦਾ ਹੈਗਾ? ਜ਼ਿੰਦਗੀ ਬਦਲ ਜੂਗੀ ਤੇਰੀ ਵੀ ਤੇ ਮੈਨੂੰ ਵੀ ਜੋ ਚਾਹੀਦਾ ਗਾ ਉਹ ਮਿਲ ਜੂਗਾ। ਮੈਨੂੰ ਸਿਰਫ ਪਿਆਰ ਚਾਹੀਦਾ, ਇੱਕ ਸਾਥ ਚਾਹੀਦਾ।
ਉਹ ਤਾਂ ਮੈਡਮ ਜੀ ਮੈਂ ਤੁਹਾਡੀ ਗੱਲ ਸਮਝਦਾ।
ਆਪਾਂ ਕਿਸੇ ਨੂੰ ਕੁਛ ਵੀ ਪਤਾ ਲੱਗਣ ਨਹੀਂ ਦਿੰਦੇ, ਨਾਲੇ ਤੂੰ ਖੁਸ਼ ਨਾਲੇ ਮੈਂ ਖੁਸ਼।
ਮੈਡਮ ਜੀ ਨਹੀਂ, ਇਹ ਸਹੀ ਨਹੀਂ ਹੈਗਾ। ਅੱਜ ਨਹੀਂ ਤਾਂ ਕੱਲ੍ਹ ਜੇ ਪਤਾ ਲੱਗ ਗਿਆ, ਨਾਲੇ ਤੁਹਾਡੀ ਬਦਨਾਮੀ ਹੋਊਗੀ, ਨਾਲੇ ਮੈਂ ਕੰਮ ਚੋਂ ਨਿਕਲੂੰਗਾ। ਮਸਾਂ ਮੈਂ ਇੱਥੇ ਕੰਮ ਲੱਭਿਆ ਗਾ।
ਕੋਈ ਨਹੀਂ ਕੱਢਦਾ ਤੈਨੂੰ ਕੰਮ ਚੋਂ, ਕੱਢੂ ਕੌਣ? ਮਾਲਕਿਨ ਮੈਂ ਆ ਨਾ।
ਮਾਲਕਣ ਤਾਂ ਤੁਸੀਂ ਹੈਗੇ ਹੋ।
ਫੇਰ ਕਿ ਮੇਰੇ ਤੇ ਤੈਨੂੰ ਭਰੋਸਾ ਨਹੀਂ?
ਲੈ ਮੈਡਮ ਜੀ ਕਿਹੜੀ ਗੱਲ ਕਰਦੇ ਹੋ, ਭਰੋਸਾ ਗਾ ਤਾਂ ਫੇਰ ਹੀ ਆ।
ਫੇਰ ਫਿਰ ਅੱਖਾਂ ਬੰਦ ਕਰਕੇ ਮੇਰੇ ਤੇ ਵਿਸ਼ਵਾਸ ਕਰ, ਇੰਨਾ ਨਾ ਸੋਚ।
ਮੈਡਮ ਜੀ ਡਰ ਲੱਗਦਾ ਹਾਲੇ, ਮੇਰਾ ਚਿੱਤ ਰਾਜੀ ਨਹੀਂ ਹੈਗਾ।
ਚਿੱਤ ਰਾਜੀ ਹੈ ਨਹੀਂ, ਮਨ ਨੂੰ ਬਣਾ, ਆਪਣੇ ਮਨ ਮਨਾ। ਜਿੰਨਾ ਪੈਸਾ ਚਾਹੀਦਾ ਉਨਾ ਹੀ ਚੱਕ। ਬੋਲ ਕਿੰਨਾ ਪੈਸਾ ਚਾਹੀਦਾ ਤੈਨੂੰ?
ਪੈਸੇ ਤਾਂ ਮੈਡਮ ਜੀ ਤਨਖਾਹ ਮਿਲੀ ਜਾਂਦੀ ਆ ਮੈਨੂੰ, ਉਹੀ ਬਹੁਤ ਆ।
ਤਨਖਾਹ ਨੂੰ ਤੂੰ ਛੱਡ, ਤਨਖਾਹ ਦੀ ਤਾਂ ਗੱਲ ਹੀ ਨਾ ਕਰੀ ਹੁਣ ਇਸ ਤੋਂ ਬਾਅਦ। ਜਿੰਨੀ ਜ਼ਰੂਰਤ ਹੈ ਚੁੱਪ ਕਰਕੇ ਮੇਰਾ ਕਾਰਡ ਲੈ ਜਾ, ਉਹਦੇ ਵਰਤ ਲਿਆ ਕਰ, ਠੀਕ ਹੈ? ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ, ਕਿਸੇ ਕੋਲੇ ਗੱਲ ਕਰਨ ਦੀ ਜ਼ਰੂਰਤ ਨਹੀਂ ਤੈਨੂੰ, ਸਿਰਫ ਆਪਣੇ ਦੋਨਾਂ 'ਚ ਗੱਲ ਚਾਹੀਦੀ, ਠੀਕ ਹੈ?
ਉਹ ਤਾਂ ਗੱਲ ਸਹੀ ਹੈ। ਫੇਰ ਵੀ ਮੈਨੂੰ ਥੋੜ੍ਹਾ ਜਿਹਾ ਸੋਚਣ ਦਾ ਟਾਈਮ ਦਿਓ ਮਾਲਕਿਨ।
ਸੋਚਣ ਦਾ ਟਾਈਮ ਇਹ 'ਚ ਸੋਚਣ ਵਾਲੀ ਗੱਲ ਹੀ ਨਹੀਂ ਹੈਗੀ ਕੋਈ। ਦੇਖ ਹੁਣ ਤੂੰ ਦੇਖੀ ਜਾਂਦਾ ਗਾ, ਸਭ ਕੁਝ ਦੇਖਦਾ, ਇੱਥੇ ਰਹਿਣਾ ਗਾ, ਹੂੰ
ਆਉਂਦਾ ਤਾਂ ਤੁਹਾਡੇ ਤੇ ਤਰਸ ਬਥੇਰਾ ਮੈਨੂੰ।
ਫਿਰ ਕਿਉਂ ਨਹੀਂ ਤੂੰ ਮੇਰੀ ਮਜਬੂਰੀ ਸਮਝ ਰਿਹਾ?
ਆਪਣੇ ਤੇ ਮੇਰੇ 'ਚ ਫਰਕ ਵੀ ਦੇਖੋ ਮੈਡਮ ਜੀ।
ਜੇ ਤਰਸ ਆਉਂਦਾ ਫਿਰ ਹਾਂ ਕਰਦੇ ਤੂੰ।
ਆਏ ਮੈਡਮ ਜੀ ਇੱਕੋ ਲੱਖ ਤੋਂ ਸੋਚਣ ਦਾ ਟਾਈਮ ਵੀ ਦਿਓ, ਇੱਕ ਦਿਨ 'ਚ ਥੋੜ੍ਹੀ ਫੈਸਲਾ ਲਏ ਜਾਂਦੇ ਆ।
ਚੰਗਾ ਸੋਚ ਲਾ, ਸੋਚ ਕੇ ਮੈਨੂੰ ਹਾਂ ਹੀ ਚਾਹੀਦੀ ਆ, ਠੀਕ ਹੈ?
ਕੋਈ ਨਾ ਮੈਡਮ ਜੀ।
ਚੱਲ ਠੀਕ ਹੈ, ਹਾਂ ਹੋਣੀ ਚਾਹੀਦੀ ਆ, ਨਾ ਨਹੀਂ।
ਠੀਕ, ਕੋਈ ਨਾ ਜੀ। ਊਂ ਯਾਰ ਆਪਾਂ ਨੂੰ ਹੋਰ ਪਾਸੇ ਫੋਹ ਮਾਰਨ ਦੀ ਲੋੜ ਨਹੀਂ ਪੈਣੀ, ਨਾਲੇ ਪੈਸੇ। ਚੱਲ ਸੋਚਦੇ ਹਾਂ ਕੀ ਬਣਦਾ।